ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਆਪਾਂ ਨੂੰ ਪਸੈਣਾ ਭਦੌੜ ਵੀ ਨੇੜੇ, ਇਧਰ ਭਾਈ ਰੂਪਾ ਤਪਾ ਵੀ ਨੇੜੇ ਹੀ ਆ।
ਓਕੇ, ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਬੈੜ?
ਇਹ ਦੂਜਾ ਸੂਆ ਸੂਈ ਹੈ ਵੀਰੇ, ਰੀਜਨਲ ਜਮਾ।
ਓਕੇ, ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਹੈਗੀ, ਦੋ ਘੰਟੇ ਹੋਏ ਡੇਢ ਕੁ।
ਓਕੇ ਬਾਈ, ਬੱਚਾ ਕੀ ਦੇਤਾ ਇਹਨੇ?
ਬੱਚਾ ਬੱਸਾ ਦੇਤਾ, ਸੀਮਨ ਦਾ ਬਰੂਟ ਦਾ ਭਰਾਇਆ ਬਸ ਇਹਦੇ।
ਠੀਕ ਆ, ਓਕੇ। ਬੱਚਾ ਬਾਈ ਬੱਚਾ ਦੇਤਾ, ਸੀਮਨ ਚੰਗਾ ਸੀ, ਠੀਕ ਆ ਕਿ ਨਹੀਂ? ਆਰਡਰ ਕਮਾਲ ਆ, ਹਨਾ ਬਾਈ?
ਹਾਂਜੀ, ਪਹਿਲੇ ਸੂਏ ਦਾ ਬੱਤੀ ਕਿਲੋ ਦਾ ਰਿਕਾਰਡ ਆ ਜੀ ਇਹਦਾ।
ਕਿੰਨਾ ਕੁ ਰਿਕਾਰਡ ਆ ਵੈਸੇ ਇਹਦਾ ਦੁੱਧ ਦਾ ਬਾਈ? ਓਕੇ, ਠੀਕ ਆ।
ਹਾਂਜੀ, ਵੀ ਜਿਹੜਾ ਇਹਦਾ ਬਹਿਣੀ ਵਾਲਾ ਮੂਹਰਲਾ ਥਣ ਹੈ,
ਹੂੰ ਓਕੇ,
ਮਸਟੈਟਸ ਹੋ ਗਈ ਸੀਗੀ,
ਠੀਕ ਆ,
ਦੁੱਧ ਹੁਣ ਆਉਣ ਲੱਗ ਗਈਆਂ ਧਾਰਾਂ 'ਚ ਬਿਲਕੁਲ।
ਠੀਕ ਆ ਬਾਈ। ਹੂੰ
ਤੇ ਜਾਣੀ ਆਪਾਂ ਤਿਲ ਮੰਨ ਕੇ ਲਵੇ ਅਗਲਾ।
ਠੀਕ ਆ ਬਾਈ। ਦਿਲ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਿਓ, ਠੀਕ ਆ ਕਿ ਨਹੀਂ?
ਹਾਂ, ਇੱਕ ਲੱਖ ਤੇ ਸਤਾਰਾਂ ਹਜ਼ਾਰ ਦਾ ਪਰਸੋਂ ਇਹਦਾ ਸੌਦਾ ਹੋ ਗਿਆ ਸੀ,
ਓਕੇ ਬਾਈ, ਠੀਕ ਆ।
ਕੋਈ ਝੂਠ ਨਹੀਂ, ਭੈਣੀ ਫੱਤੇ ਦੇ ਨਾਲ ਸੌਦਾ ਹੋਇਆ ਸੀ।
ਹੂੰ
ਅਗਲਾ ਬੇਸ਼ੱਕ ਫੋਨ ਕਰ ਲੈ, ਭੈਣੀ ਫੱਤੇ ਮੇਰੀ ਭੈਣ ਆ, ਮੇਰੇ ਭਣੋਈਏ ਦੇ ਯਾਰ ਦੋਸਤ ਆ ਬਦਰੇ ਦੇ, ਉਹ ਬੰਦਿਆਂ ਨੇ ਲਈ ਸੀ ਬੈਠੇ।
ਓਕੇ, ਠੀਕ ਆ ਬਾਈ। ਹੂੰ ਹੂੰ
ਚੀਪਿਆ ਜਦੋਂ ਸਾਫ਼ ਨਹੀਂ ਆਇਆ, ਆਪਾਂ ਰਿਸ਼ਤੇਦਾਰ ਕਰਕੇ ਜਵਾਬ ਦਿੱਤਾ, ਮੈਂ ਕਿਹਾ ਰਹਿਣ ਦਿਓ
ਠੀਕ ਆ ਬਾਈ। ਹੂੰ
ਤੁਹਾਨੂੰ ਇਸੇ ਗੱਲ। ਹੁਣ ਵੀ ਆਪਾਂ ਠੱਗੀ ਝੂਠੇ ਨਾਲ ਦੇਣੀ ਨਹੀਂ, ਕਰਨ ਨੂੰ ਬਹੁਤ ਕੁਝ ਹੋ ਜਾਊਗਾ ਹੁਣ ਵੀ, ਤਾਜੀ ਹੈਗੀ, ਪਰ ਉਹ ਆਪਾਂ ਕੰਮ ਕਰਨਾ ਨਹੀਂ।
ਓਕੇ, ਖੋਲ ਦੇ ਬਾਈ ਮਾੜੀ ਤੋਰ ਕੇ ਦਿਖਾ। ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਹੂੰ ਕੱਦ ਫੁੱਲ, ਪਲੀ ਵੀ ਫੁੱਲ, ਆਰਡਰ ਕਮਾਲ ਦਾ, ਦੁੱਧ ਦਾ ਰਿਕਾਰਡ ਚੰਗਾ ਬਾਈ। ਤੇ ਬਾਕੀ ਤਿੰਨੇ ਥਣ ਤਾਂ ਓਕੇ ਹੋਣਗੇ ਜਮਾ?
ਓਕੇ ਓਕੇ, ਐ ਤੇ ਇਹਦੀ ਅਠੱਤੀ ਚਾਲੀ ਦੀ ਉਮੀਦ ਸੀ,
ਠੀਕ ਆ ਬਾਈ। ਲੇਵਾ ਲੂਵਾ ਕਰਮ ਵਾਲੀ ਦਾ ਓਕੇ ਬਾਈ। ਹੂੰ
ਤੀਹ ਕਿਲੋ ਤਾਂ ਹਜੇ ਵੀ ਨਹੀਂ ਡਿੱਗਦੀ ਡਾਕਟਰ ਇਹ।
ਠੀਕ ਆ। ਹੂੰ
ਦੂਜੇ ਸੂਏ ਨੂੰ ਡਾਕਟਰ ਜਿਹੜੇ ਨੇ ਹੁਣ ਦਵਾਈ ਲਾਈ ਹੈ ਇਹਦੇ, ਉਹ ਕਹਿੰਦਾ ਦੂਜੇ ਸੂਏ ਨੂੰ ਇਹਦਾ ਪੂਰਾ ਹੋ ਜੂ ਜਮਾ ਥਣ, ਗਰੰਟੀ ਆਪਣੀ।
ਹੂੰ ਠੀਕ ਆ ਬਾਈ। ਹੂੰ ਲੇਵਾ ਲੂਵਾ ਬਾਈ ਇੱਕ ਨੰਬਰ ਆ। ਚਵਾਈ ਚੁਈ ਕਿਵੇਂ ਆ ਕਰਮ ਵਾਲੀ ਦੀ?
ਚਵਾਈ ਜਮਾ ਓਕੇ ਹੈ ਜੀ।
ਠੀਕ ਆ ਬਾਈ। ਹੂੰ ਨੇੜ ਤੋਂ ਥਣ ਚੈੱਕ ਕਰਵਾ ਦਿੰਦੇ ਆ, ਬਹੁਤ ਚੰਗਾ ਥਣ ਆ ਬਾਈ। ਆਹੀ ਆ ਬਹਿਣੀ ਵਾਲੇ ਪਾਸੇ ਵਾਲਾ ਮੂਹਰਲਾ ਥਣ।
ਹਾਂਜੀ,
ਹੂੰ ਬਾਕੀ ਤਿੰਨੇ ਬਾਈ ਕਹਿੰਦਾ ਧਾਰਾਂ ਆਉਂਦੀਆਂ ਹਨਾ।
ਊਂ ਇਹਦੇ ਵਿੱਚੋਂ ਦੇਖੋ ਧਾਰਾਂ ਆਉਂਦੀਆਂ ਨੇ, ਕੋਈ ਚੱਕਰ ਨਹੀਂ।
ਹੂੰ ਹਾਂ ਆ ਵੀ ਓਕੇ ਨੇ, ਠੀਕ ਆ।
ਆਹ ਥਣ ਜਮਾ ਓਕੇ ਵਾਲਾ, ਠੀਕ ਆ। ਆਹ ਲਓ ਮਗਰਲੇ ਵੀ
ਹੂੰ ਲੈ ਮਗਰਲੇ ਥਣ ਵੀ ਦੇਖੋ।
ਭਲਾਂ ਕਰਕੇ ਥੋੜਾ ਜਿਹਾ ਥਣ ਘੱਟ ਦਿਖਾਉਂਦੀ ਆ,
ਹੂੰ ਅਜੇ ਫਿਰ ਤਾਜ਼ੀ ਸੂਈ ਹੈ ਨਾ, ਭਲਾ ਭਲਾ ਲਾ ਕੇ ਸਾਫ਼ ਹੋਣਾ ਬਾਹਰ।
ਉਹ ਐ ਭਲਾਂ ਵਾਲਾ ਹੀ ਦੁੱਧ ਕੱਢਦੀ ਹੁੰਦੀ ਆ ਜੀ, ਜੇ ਦੁੱਧ ਹੋਊ ਤਾਂ ਹੀ ਭਲਾਂ ਕਰੂ।
ਸਹੀ ਗੱਲ ਆ ਬਈ। ਹੂੰ ਹੂੰ ਸਹੀ ਗੱਲ।
ਆ ਲਓ, ਹੁਣ ਮੈਂ ਲੱਗਣ ਨੂੰ ਤਾਂ ਪਤਾ ਲੱਗਦਾ ਨਹੀਂਗਾ, ਕੰਮ ਕਾਰਵਾਈ ਤਾਂ ਕਰਨ ਨੂੰ ਕਰ ਸਕਦੇ ਆਪਾਂ, ਨਹੀਂ ਕਰਨੀ ਆਪਾਂ ਜਿਵੇਂ ਕਿਸੇ ਤੋਂ ਗਾਲਾਂ ਨਹੀਂ ਲੈਣੀਆਂ।
ਲੇਵਾ ਹੂੰ ਸਹੀ ਗੱਲ ਆ। ਤੇ ਮੁੱਲ ਕੀ ਆ ਫਿਰ ਜਾਇਜ਼ ਆ?
ਹੁਣ ਆਪਾਂ ਇਹ ਯਾਰ ਪੈਂਹਠ ਹਜ਼ਾਰ ਰੁਪਏ ਡਾਕਟਰ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਵਿੱਚੋਂ। ਠੀਕ ਹੈ ਬਾਈ, ਜਮਾ ਜਾਇਜ਼ ਮੁੱਲ ਆ ਪੈਂਹਠ।
ਐਵੇਂ ਕੋਈ ਭਕਾਈ ਵਾਲੀ ਗੱਲ ਨਾ ਕਰੇ ਆਪਣੇ ਨਾਲ, ਜਿਹਨੇ ਟਾਈਮ ਪਾਸ ਕਰਨਾ ਉਹ ਨਾ ਫੋਨ ਲਾਏ ਵੀਰ ਬਣ ਕੇ, ਠੀਕ ਹੈ ਨਾ।
ਸਹੀ ਹੈ ਬਾਈ। ਹੂੰ
ਜੇਰ ਹਜੇ ਪਈ ਨਹੀਂ ਆ, ਜੇਰ ਤੁਹਾਡੇ ਸਾਹਮਣੇ ਜੇ ਗਿਸਕਦੀ ਸੀਗੀ, ਆਪਾਂ ਠਾ ਲਈ ਵੀਡੀਓ ਦੇ ਮਾਰਿਆਂ ਨੇ।
ਓਕੇ। ਹੂੰ ਸਹੀ ਗੱਲ ਆ ਬਾਈ, ਥੋੜੇ ਟਾਈਮ ਤੋਂ ਹੀ ਪੈ ਜਾਣੀ ਆ, ਵੀਡੀਓ ਬਣ ਜੂ ਜੇਰ ਦੀ ਕਿ ਨਹੀਂ ਬਾਈ?
ਹਾਂ,
ਹੂੰ ਤੇ ਮੁੱਲ ਜਮਾ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਢਾਂਚਾ ਕਮਾਲ ਦਾ, ਸੂਈ ਸਵਾਈ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਸੀਮਨ ਬਾਈ ਦਾ ਬਹੁਤ ਚੰਗਾ ਲਗਵਾਇਆ ਵਾ ਸੀਗਾ, ਬਰੂਟ ਦਾ ਸੀਮਨ ਦੱਸਿਆ ਸੀ ਬਾਈ ਨੇ। ਪਛਾਂ ਤੋਂ ਲੇਵਾ ਲੂਵਾ ਦੇਖੋ, ਇੱਕ ਨੰਬਰ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਓ। ਲੇਵਾ ਦੇ ਕਿ ਨਹੀਂ ਬਾਈ, ਇੱਕ ਨੰਬਰ ਲੇਵਾ। ਧੰਨਵਾਦ।
ਉਮੀਦ ਹਜੇ ਵੀ ਆਏ ਆ ਵੀ ਇਹ ਬਾਹਲਾ ਨਹੀਂ, ਤੀਹ ਕਿਲੋ ਦੁੱਧ ਬੱਤੀ ਹਜੇ ਵੀ ਕੱਢ ਦੂ,
ਹੂੰ ਓਕੇ ਬਾਈ, ਠੀਕ ਆ।
ਕਿਉਂਕਿ ਮੇਰੇ ਕੋਲ ਇਹ ਗਾਂ ਛੋਟੀ ਸੀ ਜਿਹੜੀ ਦਾ ਮੈਂ ਤਿਲ ਦਾ ਚੋਇਆ ਹੈਗਾ ਇਕੱਤੀ ਕਿਲੋ।
ਓਕੇ,
ਇੱਥੇ ਸਾਡੇ ਪਿੰਡ ਤੋਂ ਕੋਈ ਬੱਸੀ ਪਲੀ ਵੀ ਲਈ ਸੀ, ਸੇਮ ਆਹੀ ਚੀਜ਼।
ਠੀਕ ਆ ਬਾਈ,
ਮੈਂ ਉਹ ਛੇ ਸੂਏ ਰੱਖ ਕੇ ਵੇਚੀ ਸੀ ਤੇ ਦਿੰਦੇ ਵੀ ਉਹ ਇੱਕ ਸੂਏ ਬੱਸਾ ਤੇ ਇੱਕ ਸੂਏ ਬੱਸੀ।
ਠੀਕ ਆ।
ਆਹ ਬੱਸੀ ਕਾਲੀ ਬਾਹਰ ਖੜੀ ਆਪਣੇ ਕੋਲ, ਉਹਦੇ ਉਹਦੀ ਆ ਪੱਚੀ ਕਿਲੋ ਦੁੱਧ ਦੀ ਜਾਂਦੀ, ਸਾਹੀਵਾਲ ਬੱਸੀ ਹੈ।
ਹੂੰ ਠੀਕ ਆ ਬਾਈ, ਠੀਕ ਆ।
ਗਾਹਾਂ ਉਹਦੀ ਦੋਹਤੀ ਹੈਗੀ, ਆਹ ਹੈਰ ਸੈਰ ਬੱਸੀ ਫਿਰਦੀ ਹੈ ਜਿਹੜੀ।
ਹੂੰ।